ਇੰਨੇ ਕੁ ਪੁਰਜੇ ਪਿੱਛੇ ਬੰਦੇ ਆਪਦੀਆਂ ਗੱਡੀਆਂ ਦੇ ਇੰਜਣ ਖੁਲ੍ਹਾ ਦਿੰਦੇ ਨੇ ਆਹ ਚੀਜ਼ ਕਰਕੇ। ਆ ਮੇਰੇ ਹੱਥ 'ਚ ਥਰਮੋਸਟੇਟ ਬਾਲ ਆ, ਸਭ ਨੂੰ ਪਤਾ ਹੀ ਆ ਸਵਿਫਟ ਦਾ। ਆਹ ਚੀਜ਼ ਪਿੱਛੇ ਬੰਦਿਆਂ ਦੇ ਗੱਡੀਆਂ ਦੇ ਇੰਜਣ ਖੁੱਲ੍ਹ ਜਾਂਦੇ ਨੇ। ਉਹ ਇੰਜਣ ਖੁੱਲ੍ਹਣ ਦਾ ਰੀਜ਼ਨ ਕੀ ਆ? ਰੀਜ਼ਨ ਆਹ ਕਿ ਥਰਮੋਸਟੇਟ ਬਾਲ ਟੁੱਟ ਜਾਵੇ ਜਾਂ ਜੰਗਾਲ ਜੰਗੂਲ ਲੱਗ ਕੇ ਖਰਾਬ ਹੋ ਜਾਵੇ। ਉਸ ਕਰਕੇ ਬੰਦੇ ਕੀ ਕਰਦੇ ਨੇ, ਗੱਡੀ ਲੈ ਕੇ ਜਾਂਦੇ ਨੇ ਮਿਸਤਰੀ ਕੋਲ ਤੇ ਮਿਸਤਰੀ ਕਹਿ ਦਿੰਦਾ, ਬਾਈ ਤੇਰੀ ਗੱਡੀ ਗਰਮ ਹੋ ਗਈ ਜ਼ਿਆਦੇ, ਗੈਸਕਟ ਇਹਦਾ ਪਊਗਾ, ਹੈੱਡ ਦਾ ਕੰਮ ਹੋਊਗਾ। ਆਹ ਚੀਜ਼ ਆ। ਆਹ ਬਾਈ ਦੀ ਗੱਡੀ ਸਵਿਫਟ ਗਰਮ ਹੋਣੋਂ ਨਹੀਂ ਹਟਦੀ ਸੀ, ਗਰਮ ਹੋਈ ਜਾਂਦੀ ਸੀ, ਚਲਾਉਂਦਾ ਸੀ 20-25 ਕਿਲੋਮੀਟਰ ਤੇ ਸੂਈ ਚੱਕ ਜਾਂਦੀ ਸੀ। ਤੇ ਬਾਈ ਨੇ ਦਿਖਾਈ ਵੀ ਇੱਕ ਦੋ ਜਗ੍ਹਾ ਤੇ ਉਹ ਕਹਿੰਦੇ ਵੀ ਤੇਰਾ ਹੈੱਡ ਗੈਸਕਟ ਦਾ ਕੰਮ ਹੋਊ, ਇੰਜਣ ਨੂੰ ਸੇਕਾ ਲੱਗ ਗਿਆ ਵੀ ਜਿਹੜੀ ਗਰਮ ਹੁੰਦੀ ਆ। ਤੇ ਇਹਦਾ ਆਪਾਂ ਨੇ ਕੰਮ ਕੀਤਾ, ਥਰਮੋਸਟੇਟ ਬਾਲ ਪਾਇਆ, ਰੇਡੀਏਟਰ ਕੀਤਾ ਸਾਫ਼, ਰੇਡੀਏਟਰ ਸਾਫ਼ ਕਰਕੇ ਥਰਮੋਸਟੇਟ ਬਾਲ ਪਾਤਾ ਆਹ ਵਾਲਾ। ਗੱਡੀ ਬਿਲਕੁਲ ਓਕੇ ਆ। ਇਹਦਾ ਕਾਰਨ ਕੀ ਆ ਖਰਾਬ ਹੋਣ ਦਾ? ਕਾਰਨ ਆਹ, ਜਦੋਂ ਆਪਾਂ ਕੂਲੈਂਟ ਨਹੀਂ ਪਾਉਂਦੇ ਗੱਡੀ 'ਚ, ਕੂਲੈਂਟ ਨਹੀਂ ਪਾਉਂਦੇ ਤੇ ਪਾਣੀ ਪਾ ਦਿੰਦੇ ਆ। ਆਪਾਂ ਕਹਿ ਦਿੰਦੇ ਆ ਕੋਈ ਗੱਲ ਨਹੀਂ, ਪਾਣੀ ਚੱਲਦਾ ਚੱਲੀ ਜਾਣ ਦੇ, ਪਹਿਲਾਂ ਵੀ ਚੱਲੀ ਹੋ ਜਾਂਦਾ ਸੀ ਵੀ ਹੁਣ ਵੀ ਚੱਲੀ ਜਾਣ ਦੋ। ਆਹ ਸਾਰਿਆਂ ਨਾਲੋਂ ਬੜੀ ਗਲਤੀ ਆ ਆਪਣੀ। 400-500 ਰੁਪਏ ਦਾ ਖਰਚਾ ਆਉਂਦਾ ਕੂਲੈਂਟ 'ਚ, 500 ਦਾ ਵੱਧ ਤੋਂ ਵੱਧ ਪੈਂਦਾ, 400 ਦਾ ਪੈਂਦਾ। ਇੰਨਾ ਕੂਲੈਂਟ ਪਿੱਛੇ ਆਪਾਂ ਨੁਕਸਾਨ ਕਰਾ ਲੈਂਦੇ ਆ ਕਈ ਹਜ਼ਾਰਾਂ ਦਾ। ਜੇ ਸਵਿਫਟ ਦਾ ਹੈੱਡ ਗੈਸਕਟ ਦਾ ਕੰਮ ਹੁੰਦਾ, ਘੱਟ ਤੋਂ ਘੱਟ ਨਹੀਂ 15 ਤੋਂ 20 ਹਜ਼ਾਰ ਰੁਪਈਆ ਖਰਚਾ ਆ ਜਾਂਦਾ, ਨਾਰਮਲੀ ਗੱਲ ਆ। ਇੰਨਾ ਖਰਚਾ ਆ ਜਾਂਦਾ, ਗੱਲ ਕਿੰਨੀ ਕੁ ਆ? 500 ਰੁਪਏ ਦੀ, 600 ਰੁਪਏ ਦੀ, ਵੱਧ ਤੋਂ ਵੱਧ ਲੇਬਰ ਪਾ ਕੇ 700 ਲੈ ਲੂ ਬੰਦਾ, 1000 ਲੈ ਲੂ, ਇਦੋਂ ਉੱਤੇ ਨਹੀਂ ਲੈਂਦਾ। ਤੇ ਆਹੀ ਕਾਰਨ ਹੁੰਦੇ ਨੇ, ਛੋਟੇ ਛੋਟੇ ਜਿਹੀਆਂ ਗਲਤੀਆਂ ਨੇ ਆਪਣੀਆਂ ਜਿਹੜੇ ਆਪਾਂ ਗੌਰ ਨਹੀਂ ਕਰਦੇ। ਗੱਡੀ ਕੋਈ ਵੀ ਆਪਣੇ ਕੋਲ, ਉਹ 'ਚ ਕੂਲੈਂਟ ਹੋਣਾ ਹਮੇਸ਼ਾ ਜ਼ਰੂਰੀ ਆ, ਬਹੁਤ ਜ਼ਰੂਰੀ ਆ। ਕੂਲੈਂਟ ਨਾਲ ਨਾ ਤਾਂ ਥਰਮੋਸਟੇਟ ਬਾਲ ਖਰਾਬ ਹੋਵੇ। ਆਹ ਚੀਜ਼ ਇਹ ਤੁਹਾਨੂੰ ਸ਼ਾਇਦ ਦਿਖਦਾ ਹੋਵੇ ਅੰਦਰ, ਨਹੀਂ ਦਿਖਣਾ ਨਹੀਂ ਹਲੇ। ਇਹਦੇ ਵਿੱਚ ਛੋਟੀ ਜਿਹੀ ਪਿੰਨ ਹੁੰਦੀ ਆ, ਆਹ ਸਪਰਿੰਗ ਵਾਲੀ, ਆ ਇੱਧਰੋਂ ਟੁੱਟ ਜਾਂਦੀ ਆ ਤੇ ਉਸ ਕਰਕੇ ਬਾਲ ਆਪਦੇ ਟਾਈਮ ਸਿਰ ਖੁੱਲ੍ਹਦਾ ਨਹੀਂ, ਸਹੀ ਵਰਕ ਨਹੀਂ ਕਰਦਾ ਜਦੋਂ ਇਹਨੂੰ ਖੁੱਲ੍ਹਣਾ ਚਾਹੀਦਾ। ਇੰਜਣ ਨੂੰ ਪਾਣੀ ਦੀ ਲੋੜ ਹੁੰਦੀ ਆ, ਉਦੋਂ ਆਹ ਸਪਲਾਈ ਨਹੀਂ ਭੇਜਦਾ। ਤਾਂ ਇਹੀ ਕਰਕੇ ਗੱਡੀ ਜਦ ਤੱਕ ਠੰਡੀ ਹੁੰਦਾ ਇੰਜਣ ਚੱਲੀ ਜਾਂਦੀ ਆ, 20 ਮਿੰਟ, 25 ਮਿੰਟ ਜਾਂ 10 ਕਿਲੋਮੀਟਰ, 5 ਕਿਲੋਮੀਟਰ ਚੱਲਦੀ ਆ, ਉਸ ਤੋਂ ਬਾਅਦ ਸੂਈ ਚੱਕਣ ਲੱਗ ਜਾਂਦੀ ਆ ਤੇ ਪਾਣੀ ਦਾ ਬੈਕ ਪ੍ਰੈਸ਼ਰ ਮਾਰਨ ਲੱਗ ਜਾਂਦੀ ਆ। ਤੇ ਬਹੁਤ ਵੀਰ ਭਰਾ ਚੀਜ਼ ਦਾ ਸ਼ਿਕਾਰ ਹੋਏ ਨੇ ਤੇ ਬਹੁਤ ਹੁੰਦੇ ਵੀ ਨੇ। ਆਹ ਚੀਜ਼ ਹਮੇਸ਼ਾ ਧਿਆਨ ਰੱਖੋ, ਕੂਲੈਂਟ ਪਵਾਓ। ਕੂਲੈਂਟ ਦੇ ਫਾਇਦੇ ਬਹੁਤ ਨੇ, ਨੁਕਸਾਨ ਕੋਈ ਨਹੀਂ ਹੈਗਾ। ਨਾ ਰੇਡੀਏਟਰ ਖਰਾਬ ਹੋਵੇ, ਨਾ ਥਰਮੋਸਟੇਟ ਬਾਲ ਖਰਾਬ ਹੋਵੇ, ਨਾ ਕੂਲਿੰਗ ਕੋਇਲ ਜਾਵੇ, ਕੁਛ ਵੀ ਨਾ ਪਾਈਪਾਂ ਖਰਾਬ ਹੋਣ, ਨਾ ਵਾਟਰ ਬਾਡੀ ਖਰਾਬ ਹੋਵੇ, ਕੋਈ ਚੀਜ਼ ਖਰਾਬ ਨਹੀਂ ਹੁੰਦੀ। ਜੇ ਇਹ 'ਚ ਕੂਲੈਂਟ ਚੱਲਦਾ ਰਹੇ ਤਾਂ ਥਰਮੋਸਟੇਟ ਬਾਲ ਨਹੀਂ ਖਰਾਬ ਹੁੰਦਾ।
ਛੇਤੀ ਤੋਂ ਛੇਤੀ ਨਹੀਂ ਹੁੰਦਾ, ਬਹੁਤ ਚੱਲਦਾ ਥਰਮੋਸਟੇਟ ਵਾਲ, ਕਦੇ ਵੀ ਖਰਾਬ ਨਹੀਂ ਹੁੰਦਾ। ਜੇ ਆਪਾਂ ਪਾਣੀ ਪਾਉਂਦੇ ਆ, ਕੂਲੈਂਟ ਨਹੀਂ ਪਾਉਂਦੇ, ਫਿਰ ਨਤੀਜਾ ਸਾਹਮਣੇ ਹੀ ਆ। ਜੋ ਪਾਣੀ ਚੱਲਦਾ, ਗਰਮ ਹੁੰਦਾ, ਘੁੰਮਦਾ, ਉਬਾਲੇ ਮਾਰਦਾ, ਨਾਲੇ ਪਾਣੀ ਮੱਚਦਾ ਵੀ ਆ ਤੇ ਉਹਦਾ ਜੰਗਾਲ ਵੀ ਬਣਦਾ, ਪੀਲਾਪਣ ਆ ਜਾਂਦਾ ਵਿੱਚ, ਉਸ ਕਰਕੇ ਆਹ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ। ਚਲੋ ਬਾਈ ਦਾ ਤਾਂ ਆਪਾਂ ਨੇ ਕਰਤਾ ਹੱਲ, ਤੇ ਤੁਸੀਂ ਵੀ ਜ਼ਰੂਰ ਧਿਆਨ ਰੱਖਣਾ, ਜਿਹੜੇ ਵੀਰ ਭਰਾਵਾਂ ਕੋਲ ਗੱਡੀਆਂ ਨੇ, ਕੂਲੈਂਟ ਨਹੀਂ ਹੈਗਾ ਜਾਂ ਕੂਲੈਂਟ ਪਾਇਆ ਹੋਇਆ ਕਾਫੀ ਟਾਈਮ ਹੋ ਗਿਆ, ਕੂਲੈਂਟ ਪਤਲਾ ਹੋ ਗਿਆ, ਤੇ ਕੂਲੈਂਟ ਜ਼ਰੂਰ ਬਦਲਾਓ, ਚਾਹੇ ਸਿਆਲ ਆ ਜਾਂ ਗਰਮੀਆਂ। ਬਹੁਤ ਵੀਰ ਭਰਾ ਕੀ ਕਹਿੰਦੇ ਨੇ ਵੀ ਹੁਣ ਤਾਂ ਸਿਆਲ ਆ ਗਈ, ਹੁਣ ਕੂਲੈਂਟ ਦੀ ਕੋਈ ਲੋੜ ਨਹੀਂ। ਨਹੀਂ, ਸਿਆਲ ਆ ਚਾਹੇ ਗਰਮੀ ਆ, ਕੂਲੈਂਟ ਬਹੁਤ ਜ਼ਰੂਰੀ ਆ। ਆਹ ਚੀਜ਼ ਮੈਟਰ ਨਹੀਂ ਕਰਦੀ ਵੀ ਗਰਮੀਆਂ ਨੇ ਕਿ ਸਿਆਲ ਆ, ਆਹ ਚੀਜ਼ ਬਿਲਕੁਲ ਮੈਟਰ ਨਹੀਂ ਕਰਦੀ। ਸਿਆਲ ਹੋਵੇ, ਗਰਮੀਆਂ ਹੋਣ, ਠੰਡ ਪੈਂਦੀ ਹੋਵੇ, ਬਰਫ਼ ਪੈਂਦੀ ਹੋਵੇ, ਕੁਛ ਮਰਜ਼ੀ ਹੋਵੇ, ਕੂਲੈਂਟ ਬਹੁਤ ਜ਼ਰੂਰੀ ਆ ਆਪਾਂ ਨੂੰ। ਸੋ ਇਸ ਕਰਕੇ ਕੂਲੈਂਟ ਪਵਾਓ ਤੇ ਗੱਡੀ ਲੌਂਗ ਟਾਈਮ ਚਲਾਓ। ਠੀਕ ਆ ਜੀ, ਆਪਾਂ ਨੇ ਆਹੀ ਦੱਸਣਾ ਸੀ। ਬਾਈ ਦਾ ਤਾਂ ਕਰਤਾ ਹੱਲ ਆਪਾਂ ਨੇ, ਕੋਈ ਪ੍ਰੋਬਲਮ ਨਹੀਂ। ਨਹੀਂ ਬਾਈ ਨੇ ਇੰਜਣ ਖੁਲ੍ਹਾ ਲੈਣਾ ਸੀ, ਪਟਾ ਲੈਣਾ ਸੀ ਤੇ ਉਹਨੇ ਬਾਅਦ ਚੋਂ ਕਰ ਕੁਰ ਕੇ ਥਰਮੋਸਟੇਟ ਵਾਲ ਹੀ ਪਾਉਣਾ ਸੀਗਾ ਤੇ ਗੱਡੀ ਸੈੱਟ ਹੋ ਜਾਣੀ ਸੀ। ਤੇ ਆਪਾਂ ਨੇ ਇਕੱਲਾ ਥਰਮੋਸਟੇਟ ਵਾਲ ਹੀ ਪਾਇਆ, ਹੋਰ ਕੁਛ ਨਹੀਂ ਕੀਤਾ। ਰੇਡੀਏਟਰ ਸਾਫ਼ ਜ਼ਰੂਰ ਕੀਤਾ, ਕੂਲੈਂਟ ਪਾਤਾ, ਥਰਮੋਸਟੇਟ ਵਾਲ ਪਾਤਾ, ਗੱਡੀ ਬਿਲਕੁਲ ਓਕੇ ਆ। ਤੇ ਇੱਕ ਹੋਰ ਗੱਲ, ਜਿਹੜੇ ਵੀਰ ਭਰਾ ਆਉਂਦੇ ਨੇ ਆਪਣੀ ਵੀਡੀਓ ਦੇਖ ਕੇ, ਉਹ ਫੋਨ ਕਰਕੇ ਜ਼ਰੂਰ ਆਉਣ, ਕਿਉਂਕਿ ਕੱਲ੍ਹ ਇੰਨੇ ਕੁ ਬੰਦੇ ਆ ਗਏ ਸੀ। ਕੱਲ੍ਹ ਨਾ ਮੇਰੇ ਤੋਂ ਵੀਡੀਓ ਬਣਾ ਹੋਈ ਆ, ਕੰਮ 'ਚ ਇੰਨਾ ਜ਼ਿਆਦਾ ਬਿਜੀ ਸੀ, ਬਹੁਤ ਜ਼ਿਆਦਾ ਬੰਦੇ ਆ ਗਏ ਸੀ। ਫੋਨ ਕਰਕੇ ਆਓ ਵੀਰੇ। ਇਹ ਚੱਕਰ ਆਹ ਹੋ ਜਾਂਦਾ, ਕੰਮ ਕਰਨ ਵਾਲਾ ਬੰਦਾ ਹੁੰਦਾ ਇਕੱਲਾ, ਉਹ ਕਿੰਨੀਆਂ ਗੱਡੀਆਂ ਕੰਮ ਕਰੂਗਾ? ਹੋਰ ਵੀ ਗੱਡੀਆਂ ਹੁੰਦੀਆਂ ਨੇ, ਤੁਸੀਂ ਵੀ ਲੈ ਆਉਂਦੇ ਹੋ। ਇਸ ਕਰਕੇ ਫੋਨ ਕਰੋ ਜਾਂ ਮੈਸੇਜ ਕਰੋ, ਨੰਬਰ ਆਪਣਾ ਆਈਡੀ ਦਿੱਤਾ ਹੋਇਆ, ਜ਼ਰੂਰ ਫੋਨ ਕਰਕੇ ਆਓ, ਪੁੱਛ ਕੇ ਆਓ। ਤੇ ਤੁਸੀਂ ਆਉਂਦੇ ਹੋ ਜਦੋਂ ਇੱਦਾਂ ਆ ਕੇ ਬਿਨਾਂ ਕੰਮ ਕਰਾਏ ਮੁੜ ਜਾਂਦੇ ਹੋ ਜਾਂ ਤੁਹਾਨੂੰ ਨਹੀਂ ਮਿਲ ਪਾਉਂਦਾ, ਕੰਮ ਸਹੀ ਤਰੀਕੇ ਨਾਲ ਨਹੀਂ ਹੋ, ਚੰਗਾ ਮੈਨੂੰ ਆਪ ਨੂੰ ਨਹੀਂ ਲੱਗਦਾ, ਕਿਉਂਕਿ ਤੁਸੀਂ ਵਿਸ਼ਵਾਸ ਕਰਕੇ ਆਉਂਦੇ ਹੋ। ਤੇ ਫੋਨ ਕਰਕੇ ਆਓ, ਮੈਂ ਵੀ ਤੁਹਾਨੂੰ ਵਧੀਆ ਕੰਮ ਕਰਕੇ ਦਊਂਗਾ, ਤੁਸੀਂ ਵੀ ਖੁਸ਼ ਹੋ ਕੇ ਜਾਏਂਗੇ ਹੋ। ਠੀਕ ਆ, ਤੁਹਾਡਾ ਵੀ ਟਾਈਮ ਬਚੂਗਾ, ਟਾਈਮ ਖਰਾਬ ਨਹੀਂ ਹੋਊਗਾ। ਠੀਕ ਆ ਜੀ, ਤੇ ਆਪਣੀ ਵੀਡੀਓ ਕਿਹੋ ਜਿਹੀ ਲੱਗਦੀ ਆ, ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਪੇਜ ਨੂੰ ਵੀ ਫੋਲੋ ਕਰ ਲਓ ਜਿਹਨੇ ਨਹੀਂ ਕੀਤਾ। ਤੇ ਆਪਣੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲੋਂ thank you, ਧੰਨਵਾਦ, ਸਤਿ ਸ੍ਰੀ ਅਕਾਲ ਜੀ।